ਕਿਸੇ ਵੇਲੇ ਬੂਟਿਆਂ ਦੀ ਸਾਂਭ ਸੰਭਾਲ ਜਿਹੜੀ ਆ, ਉਹ ਸਮੇਂ ਦੇ ਨਾਲ ਹੀ ਸਾਨੂੰ ਸਿੱਖਣੀ ਪੈਂਦੀ ਹੈ। ਬਹੁਤ ਸਾਰੇ ਬੂਟੇ ਜੋ ਇਸ ਵੇਲੇ ਮੁਰਝਾ ਚੁੱਕੇ ਹੋਏ ਨੇ, ਨੁਕਸਾਨ ਹੋ ਚੁੱਕਾ ਹੋਇਆ। ਸਰਦੀਆਂ ਦੇ ਮੌਸਮ ਵਿੱਚ ਜੋ ਗਿਰਾਵਟ ਆਈ, ਕੋਲੀਅਸ ਹੈ, ਉਹਨਾਂ ਦੇ ਪੱਤੇ ਕਿਵੇਂ ਮੁਰਝਾਏ ਹੋਏ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel Decor Art ਤੇ। ਅੱਜ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਉਸ ਟੌਪਿਕ ਨੂੰ ਡਿਸਕਸ ਕਰਨ ਜਾ ਰਿਹਾ ਜਿਸ ਦੇ ਵਿੱਚ ਪਿਛਲੇ ਲੰਘੇ ਸਮੇਂ ਦੌਰਾਨ ਜਿਹੜਾ ਮੌਸਮ ਦੇ ਵਿੱਚ ਇੰਨੀ ਕੁ ਜ਼ਿਆਦਾ ਗਿਰਾਵਟ ਆਉਣ ਕਰਕੇ ਜਿਹੜੇ ਮੇਰੇ ਜਿੰਨੇ ਵੀ ਇਹ ਪਰਮਾਨੈਂਟ ਪਲਾਂਟ ਹੈਗੇ ਸੀ, ਤੁਸੀਂ ਇਸ ਪੋਰਸ਼ਨ ਦੀ, ਇਸ ਜੋ ਜਿੱਥੇ ਮੈਂ ਪਰਮਾਨੈਂਟ ਪਲਾਂਟ ਲਗਾ ਰੱਖੇ ਨੇ ਇਸ ਸ਼ੈੱਡ ਦੇ ਥੱਲੇ, ਇਸ ਸ਼ੈੱਡ ਦੇ ਥੱਲੇ ਬਿਲਕੁਲ ਮੈਂ ਆਪਣੇ ਪਰਮਾਨੈਂਟ plants ਦਾ ਸੈਟਅਪ ਇੱਧਰ ਕੀਤਾ ਹੋਇਆ। ਜਿਹੜੇ ਫਲਾਵਰਿੰਗ ਵਾਲੇ plants ਆ, ਉਹ ਲੈਫਟ ਹੈਂਡ ਸਾਈਡ ਤੇ ਨੇ, ਇੱਧਰ ਜਾ ਕੇ ਲੈਫਟ ਹੈਂਡ ਸਾਈਡ ਤੇ ਨੇ। ਇਹ ਜੋ ਪੋਰਸ਼ਨ ਹੈ, ਇੱਥੇ ਮੈਂ ਪਰਮਾਨੈਂਟ plants ਨੂੰ ਹੀ ਲਗਾਇਆ ਹੋਇਆ ਸੀ ਔਰ ਉਹਦੇ ਵਿੱਚ ਜੋ ਸਰਦੀਆਂ ਦੇ ਮੌਸਮ ਵਿੱਚ ਜੋ ਗਿਰਾਵਟ ਆਈ ਮੌਸਮ ਦੇ ਦੌਰਾਨ, ਉਸ ਤੋਂ ਬਾਅਦ ਮੇਰੇ ਕਿਹੜੇ-ਕਿਹੜੇ ਬੂਟੇ ਸਿਰਫ ਸਰਵਾਈਵ ਕਰ ਪਾਏ ਨੇ ਔਰ ਬਹੁਤ ਸਾਰੇ ਬੂਟੇ ਜੋ ਇਸ ਵੇਲੇ ਮੁਰਝਾ ਚੁੱਕੇ ਹੋਏ ਨੇ, ਨੁਕਸਾਨ ਹੋ ਚੁੱਕਾ ਹੋਇਆ, ਉਹਨਾਂ ਨੂੰ ਮੈਂ ਤੁਹਾਡੇ ਨਾਲ ਇਸ ਵੀਡੀਓ ਵਿੱਚ ਤੁਹਾਡੇ ਨਾਲ ਸਾਂਝ ਪਾਉਣ ਲੱਗਾ, ਸ਼ੇਅਰ ਕਰਨ ਲੱਗਾ ਤੁਹਾਡੇ ਨਾਲ ਕਿ ਕਿਹੜੇ-ਕਿਹੜੇ ਮੇਰੇ ਕੋਲ ਬੂਟੇ ਹੈਗੇ ਸੀ। ਉਹਦੀ ਵੀਡੀਓ ਵੀ ਮੈਂ ਇਸ ਦੇ ਵਿੱਚ ਡਿਸਕ੍ਰਿਪਸ਼ਨ 'ਚ ਲਿੰਕ ਦੇ ਦਾਂਗਾ। ਮੈਂ ਇਸ ਦੀ ਵੀਡੀਓ ਪਹਿਲਾਂ ਵੀ ਬਣਾਈ ਹੋਈ ਹੈ, ਜਿਹੜੇ ਮੇਰੇ ਕੋਲ ਪਲਾਂਟ ਮੈਂ ਇਸ ਜਗ੍ਹਾ ਤੇ ਲਗਾਏ ਹੋਏ ਸੀ। ਤੇ ਇਹਨਾਂ ਵਿੱਚੋਂ ਹੁਣ ਕਿਹੜੇ-ਕਿਹੜੇ ਬੂਟੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੇ ਜਿਹੜੇ ਮੇਰੇ ਗਮਲੇ ਨੇ ਉਹ ਇਸ ਵੇਲੇ ਖਾਲੀ ਪਏ ਹੋਏ ਨੇ, ਕਿਉਂਕਿ ਇਹਨਾਂ ਵਿੱਚੋਂ ਬਹੁਤ ਸਾਰੇ ਬੂਟੇ ਜਿਹੜੇ ਨੇ ਉਹ ਖਰਾਬ ਹੋ ਚੁੱਕੇ ਹੋਏ ਨੇ, ਮਰ ਚੁੱਕੇ ਹੋਏ ਨੇ। ਹੁਣ ਉਹਨਾਂ ਨੂੰ ਸੰਭਾਲਣ ਦੀ ਤਾਂ ਬਹੁਤ ਕੋਸ਼ਿਸ਼ ਕੀਤੀ ਗਈ ਕਿ ਇਸ ਤਰੀਕੇ ਨਾਲ ਜੋ ਇਹ ਸ਼ੈੱਡ ਹੈ, ਇਸ ਦੇ ਥੱਲੇ ਜਿਹੜੇ ਲੱਗੇ ਹੋਏ ਬੂਟੇ ਨੇ ਕਿ ਸ਼ਾਇਦ ਠੰਡੀਰ ਤੋਂ ਬਚਾਅ ਕਰ ਜਾਣਗੇ, ਪਰ ਜਿਹੜਾ ਹਵਾਵਾਂ ਨੂੰ ਤਾਂ ਅਸੀਂ ਬਚਾਅ ਕਰ ਪਾਏ, ਕਿਉਂਕਿ ਇੱਧਰ ਵੀ ਗ੍ਰੀਨ ਸ਼ੀਟ ਲਗਾਈ ਹੋਈ ਸੀ, ਗ੍ਰੀਨ ਨੈਟ ਲਗਾਇਆ ਹੋਇਆ ਸੀ, ਉਹਦੇ ਕਰਕੇ ਵੀ ਕੁਝ ਬਚਾਅ ਕਹਿ ਸਕਦੇ ਹਾਂ ਕਿ ਹੋਇਆ ਹੋਏਗਾ, ਪਰ ਬਹੁਤ ਸਾਰੇ ਬੂਟੇ ਜਿਹੜੇ ਨੇ ਉਹ ਖਰਾਬ ਹੋ ਚੁੱਕੇ ਹੋਏ ਨੇ। ਉਹਨਾਂ ਪਿੱਛੇ ਹੁਣ ਮੌਸਮ ਦੇ ਅੱਗੇ ਤਾਂ ਅਸੀਂ ਕੁਝ ਨਹੀਂ ਕਰ ਸਕਦੇ ਸੀ, ਕੁਦਰਤ ਹੈ, ਜੋ ਕੁਦਰਤ ਨੇ ਕੀਤਾ ਠੀਕ ਕੀਤਾ। ਪਰ ਹੁਣ ਉਹਨਾਂ ਮੈਂ ਸਾਰੇ ਬੂਟਿਆਂ ਦੇ ਨਾਲ ਹੀ ਤੁਹਾਨੂੰ ਡਿਸਕਸ ਕਰਨ ਜਾ ਰਿਹਾ ਕਿ ਕਿਹੜੇ-ਕਿਹੜੇ ਬੂਟੇ ਹੁਣ ਇਸ ਵੇਲੇ ਮੇਰੇ ਕੋਲ ਬਚੇ ਹੋਏ ਨੇ। ਜਿਵੇਂ ਇਸ ਪਹਿਲੇ ਦੇ ਵਿੱਚ ਅਰੇਕਾ ਪਾਮ ਸੀ, ਇਹ ਫਿਰ ਵੀ ਬੂਟਾ ਜਿਹੜਾ ਆ ਇਹ ਆਪਣੇ ਆਪ ਦੇ ਵਿੱਚ ਉਸੇ ਤਰ੍ਹਾਂ ਦਾ ਰਿਹਾ ਜਿਸ ਤਰੀਕੇ ਦਾ ਲਿਆ ਕੇ ਮੈਂ ਲਗਾਇਆ ਹੋਇਆ ਸੀ। ਉਸ ਤੋਂ ਬਾਅਦ ਨਾਲ ਹੀ can the can leaf ਦਾ ਇਹ ਪਲਾਂਟ ਸੀ, ਕੁਝ ਹੱਦ ਤੱਕ ਬਚਿਆ ਰਹਿ ਸਕਿਆ ਆ। ਦੇਖੋ, ਦੋ ਕੁ ਪੱਤੇ ਹੀ ਸਿਰਫ ਰਹਿ ਗਏ ਹੈ। ਉਸ ਤੋਂ ਬਾਅਦ ਸੀ ਖਲੀਫਾ। ਖਲੀਫੇ ਦੇ ਦੇਖੋ ਬਿਲਕੁਲ ਕੱਲੀ ਸਟੈਮ ਹੀ ਰਹਿ ਗਈ ਹੈ, ਇਸ ਤੋਂ ਇਲਾਵਾ ਹੋਰ ਕੁਝ ਬਚਿਆ ਹੀ ਨਹੀਂ ਇੱਥੇ ਨਾਲ।
ਜਿਵੇਂ ਹੁਣ ਤੁਸੀਂ ਆ ਦੇਖ ਰਹੇ ਹੋ, ਬਿਲਕੁਲ ਪੱਤਾ ਜਿਹੜਾ ਆ ਉਹ ਸੁੱਕ ਚੁੱਕਾ ਹੋਇਆ। ਇਹ ਵੀ ਹੁਣ ਅੱਗੋਂ ਦੁਬਾਰਾ ਤੋਂ ਇਹਦੇ ਉੱਤੇ ਉਹ ਜੋ ਪਹਿਲਾਂ ਦੀ ਰੌਣਕ ਸੀ ਹੋਏਗੀ ਨਹੀਂ ਹੋਏਗੀ, ਕੁਝ ਪਤਾ ਨਹੀਂ। ਅੱਗੇ ਕਰੀਪਿੰਗ ਫਿਗ ਸੀ, ਬਿਲਕੁਲ ਥੋੜੇ ਜਿਹੇ ਹੀ ਪੱਤੇ ਇਹਨਾਂ ਵਿੱਚ ਬਚਾਅ ਹੋਇਆ, ਅੱਗੋਂ ਥੱਲਿਓਂ ਸ਼ਾਇਦ ਚੱਲ ਵੀ ਪਏ ਦੁਬਾਰਾ। ਤੇ ਇਹ ਸੀ, ਤੁਸੀਂ ਸ਼ਾਇਦ ਇਸ ਨੂੰ ਦੇਖ ਕੇ ਪਹਿਚਾਣ ਵੀ ਨਹੀਂ ਪਾਓਗੇ ਕਿ ਇਹ ਹੁਣ ਕਿਹੜਾ ਬੂਟਾ ਸੀ ਮੇਰਾ। ਇਹ ਗੋਲਡਨ ਪੋਥੋਸ ਸੀ। ਗੋਲਡਨ ਪੋਥੋਸ ਬਿਲਕੁਲ ਹੀ ਖਤਮ ਹੋ ਚੁੱਕਾ ਹੋਇਆ ਇਸ ਵੇਲੇ। ਤੇ ਇਹ ਬੋਸਟਨ ਫਰਨ, ਅਸੀਂ ਕਹਿ ਸਕਦੇ ਕਿ ਜਿਹਨੇ ਜਿਹੜੇ ਬੂਟੇ ਐਸੇ ਸੀ ਜਿਹੜੇ ਥੋੜੇ ਹਾਰਡੀ ਸੀ, ਆਪਣੇ ਆਪ ਨੂੰ ਸਰਵਾਈਵ ਕਰ ਸਕੇ ਨੇ, ਉਹ ਉਹਨਾਂ ਦਾ ਬਚਾਅ ਹੋ ਗਿਆ। ਸੋ ਆ ਹੁਣ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਬੋਸਟਨ ਫਰਨ ਜਿਹੜਾ ਆ ਇਹ ਬਚਿਆ ਇੱਥੇ। ਉਹ ਤੋਂ ਬਾਅਦ ਇੱਕ ਜੇਡ ਪਲਾਂਟ ਦਾ, ਇਹ ਵੀ ਇੱਕ ਵੈਰੀਗੇਟਡ ਵੈਰਾਈਟੀ ਸੀ। ਕੁਝ ਜਿਹੜਾ ਜੇਡ ਪਲਾਂਟ ਨੈਚੁਰਲ ਨਾਰਮਲ ਹੁੰਦਾ, ਉਹ ਤੋਂ ਥੋੜਾ ਡਿਫਰੈਂਟ ਵੈਰਾਈਟੀ ਹੈਗੀ ਸੀ। ਇਹ ਮੈਂ ਲਿਆ ਕੇ ਉਦੋਂ ਹੀ ਲਗਾਇਆ ਸੀ ਪਰਮਾਨੈਂਟ ਪਲਾਂਟ ਦੇ, ਜਦੋਂ ਸਾਰੇ ਇੱਥੇ ਸੈਟਅਪ ਕੀਤਾ ਸੀ। ਇਹ ਇੱਕ ਲੈਲਾ ਮਜਨੂ ਦਾ ਪਲਾਂਟ ਸੀ, ਜਿਹਦੇ ਥੱਲਿਓਂ ਲੀਵਸ ਰੈੱਡ ਕਲਰ ਦੇ ਹੁੰਦੇ ਨੇ। ਇਹਨਾਂ ਦਾ ਥੋੜਾ ਜਿਹਾ ਬਚਾਅ ਰਹਿ ਗਿਆ, ਪਰ ਫਿਰ ਵੀ ਜੋ ਪੱਤੇ ਨੇ ਮੁਰਝਾਏ ਹੋਏ ਨੇ ਇਸ ਵੇਲੇ। ਉਸ ਤੋਂ ਬਾਅਦ ਇਹ ਵੀ can the he plant ਹੈਗਾ, ਬਚਾਅ ਹੋ ਗਿਆ ਇਹਦਾ ਵੀ। ਤੇ ਉਸ ਤੋਂ ਬਾਅਦ ਜਿਹੜੇ ਆ ਉੱਪਰ ਐਗਲੋਨੀਮਾ ਹੈਗਾ ਸੀ, ਐਗਲੋਨੀਮਾ ਦਾ ਇਹ ਵਾਲਾ ਜਿਹੜਾ ਹੈਗਾ ਸੀ, ਇਹ ਵਾਲਾ ਸਿਰਫ ਇੱਕੋ ਹੀ ਉੱਪਰ ਬਚਿਆ ਪੱਤਾ, ਸ਼ਾਇਦ ਤੋਂ ਦੁਬਾਰਾ ਤੋਂ ਇਹ ਆਪਣੇ ਆਪ ਨੂੰ ਫੇਰ ਚਲਾ ਲੇ, ਪਰ ਪਤਾ ਨਹੀਂ ਹੁਣ ਇਸ ਤੋਂ ਬਾਅਦ ਕੀ ਇਹਦਾ ਬਣਦਾ। ਤੇ ਉਸ ਤੋਂ ਬਾਅਦ ਐਗਲੋਨੀਮਾ ਲਿਪਸਟਿਕ ਸੀ। ਤੇ ਇੱਥੇ ਹੁਣ ਬੂਟਾ ਕਿਹੜਾ ਸੀ ਉਹ ਹੁਣ ਯਾਦ ਵੀ ਨਹੀਂ ਮੈਨੂੰ, ਪਰ ਮੈਂ ਜੋ ਆਪਣੀ ਲਿਸਟ ਦੇ ਅਕੋਰਡਿੰਗਲੀ ਲਿਖਿਆ ਹੋਇਆ ਸੀ, ਦੇਖਿਆ ਆ, ਉਹ ਇੱਥੇ ਮੇਰਾ ਇੱਥੇ ਕਲੈਥੀਆ ਦਾ ਡੋਟੀ ਬਲੈਕ ਕਲਰ ਦਾ ਕਲੈਥੀਆ ਦਾ ਹੈਗਾ ਸੀ ਇਹ ਬੂਟਾ, ਉਹ ਵੀ ਮਰ ਚੁੱਕਾ ਬਿਲਕੁਲ। ਤੇ ਇੱਥੇ ਸਟੀਨੈਂਥੇ ਦਾ ਪਲਾਂਟ ਸੀ। ਤੇ ਉਸ ਤੋਂ ਬਾਅਦ ਅੱਗੇ ਹੈਗਾ ਜਾਮੀਆ, ਬਹੁਤ ਹੀ ਹਾਰਡੀ ਪਲਾਂਟ ਕਹਿ ਸਕਦੇ ਆ। ਬਿਲਕੁਲ ਵੀ ਮਤਲਬ ਇੱਕ ਵੀ ਲੀਫ ਨੂੰ ਕੁਝ ਨਹੀਂ ਹੋਇਆ ਇਹਦੇ, ਉਸੇ ਤਰ੍ਹਾਂ ਨਾਲ ਹੀ ਰਿਹਾ ਜਿਵੇਂ ਦਾ ਜਿਵੇਂ ਇਹਨੂੰ ਲਗਾਇਆ ਸੀ। ਨੋ ਡਾਊਟ ਅੱਗੋਂ ਪੱਤੇ ਨਵੇਂ ਤੇ ਨਹੀਂ ਆਏ, ਪਰ ਜਿਹੜੇ ਹੈਗੇ ਸੀ ਉਹਨਾਂ ਨੇ ਲੀਫ ਸ਼ੈਡ ਨਹੀਂ ਕੀਤੇ। ਤੇ ਇਸ ਤੋਂ ਬਾਅਦ ਇੱਥੇ ਹੈਗਾ ਸੀ ਜ਼ਨੈਡੂ ਦਾ ਪਲਾਂਟ, ਇਹਦਾ ਉਹ ਥੱਲੇ ਤੁਹਾਨੂੰ ਦਿਖਾਉਣਾ ਵਾ ਕਿ ਥੱਲੇ ਇਹਦਾ ਅਜੇ ਵੀ ਪੱਤਾ ਇੱਕ ਥੱਲੇ ਡਿੱਗਾ ਹੋਇਆ। ਆ ਦੇਖੋ, ਇਹ ਆਹ ਦੇਖੋ, ਆਹ ਦੇਖੋ, ਇਹ ਅਜੇ ਵੀ ਮੈਨੂੰ ਲੱਗਦਾ ਮੈਂ ਇੱਥੇ ਹੀ ਜਦੋਂ ਬਣਾ ਰਿਹਾ ਸੀ ਵੀਡੀਓ ਤਾਂ ਉਦੋਂ ਹੀ ਇਹ ਥੱਲਿਓਂ ਪਤਾ ਨਹੀਂ ਹੁਣ ਪਾਣੀ ਜ਼ਿਆਦਾ ਇਹਨੂੰ ਪੈ ਗਿਆ ਜਾਂ ਕੀ ਹੋਇਆ। ਸੋ ਉੱਪਰੋਂ ਇਹ ਬਿਲਕੁਲ ਠੀਕ ਸੀ, ਪਰ ਥੱਲਿਓਂ ਇਹਦੀ ਸਟੈਮ ਇੱਥੋਂ ਹੀ ਇਦਾਂ ਪਿਆ ਸੀ ਤੇ ਇਹ ਵੀ ਡਿੱਗ ਪਿਆ। ਹੁਣ ਪਤਾ ਨਹੀਂ ਇੱਥੋਂ ਇਹ ਦੁਬਾਰਾ ਚੱਲਦਾ ਜਾਂ ਨਹੀਂ ਚੱਲਦਾ। Let's hope for the best. ਕੀ ਦੇਖਦੇ ਹਾਂ ਕਿ ਕੀ ਅੱਗੋਂ ਰਿਜ਼ਲਟ ਆਉਂਦਾ। ਤੇ ਇਸ ਤੋਂ ਬਾਅਦ ਇੱਧਰ ਸਾਡੇ ਕੋਲ ਹੈਗਾ ਸੀ ਇੱਥੇ ਕਲੈਥੀਆ ਦਾ ਬੂਟਾ ਲੱਗਾ ਹੋਇਆ ਸੀ, ਇਹ ਵੀ ਸਾਰਾ ਖਤਮ ਹੋ ਚੁੱਕਾ ਹੋਇਆ। ਤੇ ਅੱਗੋਂ ਆ ਗਏ ਆ ਪੋਲਕਾ ਡਾਟ, ਤੇ ਇਹ ਥੋੜੇ ਬਚ ਗਏ ਨੇ, ਜਿਵੇਂ ਹੈਗੇ ਸੀ ਉਵੇਂ ਦੇ ਉਵੇਂ ਹੀ ਰਹੇ ਆ। ਥੋੜੇ ਜਿਹੇ ਮੁਰਝਾਏ ਤਾਂ ਜ਼ਰੂਰ ਆ, ਪਰ ਚਲੋ ਦੇਖਦੇ ਕੀ ਬਣਦਾ। ਅੱਗੇ ਕਲੇਡੀਅਮ ਸੀ, ਕਲੇਡੀਅਮ ਰੈੱਡ ਕਲਰ ਦਾ ਜਿਹੜਾ ਹੈਗਾ ਸੀ, ਆਹ ਦੇਖੋ, ਆਹ ਕਰ ਲਓ, ਹੱਥ ਹੀ ਲਾਇਆ ਤੇ ਇਹ ਵੀ ਟੁੱਟ ਗਿਆ ਜੀ। ਅੱਗੇ ਪੱਤੇ ਹੀ ਬਚੇ ਆ, ਦੇਖੋ ਸ਼ਾਇਦ ਚੱਲ ਵੀ ਪਏ। ਤੇ ਉਸ ਤੋਂ ਬਾਅਦ ਤੇ ਲਾਸਟ ਤੇ ਹੈਗਾ ਸੀ ਕਲੈਥੀਆ ਔਰਨੇਟਾ ਦਾ ਪਲਾਂਟ ਸੀ, ਬਿਲਕੁਲ ਹੀ ਖਤਮ ਹੋ ਚੁੱਕਾ ਹੋਇਆ। ਤੇ ਉਸ ਤੋਂ ਬਾਅਦ ਸਪਾਈਡਰ ਪਲਾਂਟ ਹੋ ਗਏ, ਤੇ ਹਾਂ ਅਡੇਨੀਅਮ ਹੈਗਾ ਸੀ, ਉਹ ਵੀ ਬਿਲਕੁਲ ਤੋਂ ਨਿਕਲ ਚੁੱਕਾ ਹੋਇਆ, ਅਡੇਨੀਅਮ ਨੂੰ ਮੈਂ ਬਾਹਰ ਕੱਢਤਾ। ਮੌਨਸਟੇਰਾ ਸੀ ਇੱਥੇ, ਵਾਂਡਰਿੰਗ ਜੂ ਹੈਗਾ ਸੀ, ਐਂਥੂਰੀਅਮ ਸੀ, ਐਂਥੂਰੀਅਮ ਤਾਂ ਥੱਲੇ ਬੂਟਾ ਸੀ, ਇਹਨੂੰ ਮੈਂ ਲੱਗ ਕੇ ਥੱਲੇ ਲਿਆਂਦਾ। ਇੱਥੇ ਇਹ ਐਂਥੂਰੀਅਮ ਹੀ ਇਹਨੂੰ ਥੱਲੇ ਲਿਆਂਦਾ ਸੀ, ਮੈਂ ਉੱਪਰ ਪਹਿਲਾਂ ਪਿਆ ਹੋਇਆ ਸੀ। ਤੇ ਸਪਾਈਡਰ ਪਲਾਂਟ ਜਿਹੜਾ ਆ ਉਹ ਬਚ ਗਿਆ। ਤੇ ਉਸ ਤੋਂ ਬਾਅਦ ਇੱਥੇ ਹੈਗਾ ਸੀ ਫਿਟੂਨੀਆ ਦਾ ਬੂਟਾ ਵੀ ਹੈਗਾ ਸੀ, ਉਹ ਵੀ ਖਤਮ ਹੋ ਚੁੱਕਾ ਹੋਇਆ, ਹੁਣ ਇਹ ਵੀ ਨਹੀਂ ਪਤਾ ਕਿ ਫਿਟੂਨੀਆ ਹੈ ਕਿੱਥੇ ਸੀ। ਤੇ ਉਸ ਤੋਂ ਬਾਅਦ ਲਾਸਟ ਤੇ ਇੱਕ ਆਹ ਵੀ ਪਲਾਂਟ ਸੀ ਆਹ ਵਾਲਾ, ਇਹ ਵੀ ਹੁਣ ਥੋੜੇ ਜਿਹੇ ਪੱਤੇ ਜਿਹੜੇ ਨੇ ਉਹ ਇਹਦੇ ਬਚੇ ਨੇ, ਦੋ ਕੁ ਪੱਤੇ ਬਚੇ ਨੇ ਬਸ ਇਹਦੇ। ਤੇ ਲਾਸਟ ਇੱਕ ਇਹ ਵੀ ਖਲੀਫਾ ਸੀ। ਤੇ ਉਸ ਤੋਂ ਬਾਅਦ ਇਹ ਅੱਗੇ ਥੋੜੇ ਥੋੜੇ ਬੂਟੇ ਜਿਹੜੇ ਆ, ਸਿਲਵਰ ਡਸਟ ਪਲਾਂਟ ਜਿਹੜਾ ਹੈਗਾ ਸੀ, ਇਹ ਬਚ ਚੁੱਕਾ ਹੋਇਆ। ਤੇ ਇਹਨਾਂ ਦੇ ਤੇ ਬਿਲਕੁਲ ਹੀ ਜਿਹੜੇ ਆ ਕੋਲੀਅਸ ਬਿਲਕੁਲ ਹੀ ਖਤਮ ਹੋ ਚੁੱਕੇ ਹੋਏ ਨੇ। ਇਹਨਾਂ ਦੇ ਦੇਖੋ ਇਸ ਵੇਲੇ ਜਿਹੜੇ ਕੋਲੀਅਸ ਹੈ ਉਹਨਾਂ ਦੇ ਪੱਤੇ ਕਿਵੇਂ ਮੁਰਝਾਏ ਹੋਏ ਨੇ। ਹਵਾਵਾਂ ਠੰਡੀਆਂ ਲੱਗਣ ਕਰਕੇ ਸਾਰਾ ਇਹ ਖਰਾਬ ਹੋ ਚੁੱਕੇ ਹੋਏ ਨੇ। ਇਸ ਤਰੀਕੇ ਨਾਲ ਇਹ ਨੈਕਸਟ ਇੱਕ ਹੋਰ ਵੀ ਹੈਗਾ ਸੀ ਕੋਲੀਅਸ, ਇਹ ਵੀ ਬਿਲਕੁਲ ਡਿੱਗ ਹੀ ਗਿਆ। ਸਪਾਈਡਰ ਪਲਾਂਟ ਉਹਦੇ ਦਾ ਉੱਦਾਂ ਹੀ ਰਿਹਾ। ਸਪਾਈਡਰ ਪਲਾਂਟ ਨੇ ਸਗੋਂ ਅੱਗੋਂ ਆ ਦੇਖੋ ਕਿੰਨੀ ਵਧੀਆ ਅੱਗੋਂ ਪਪਸ ਵੀ ਨਿਕਲ ਆਏ ਨੇ, ਚਾਹੇ ਇਹਨਾਂ ਨੂੰ ਅੱਗੋਂ ਮਲਟੀਪਲਾਈ ਵੀ ਕਰ ਲਓ ਹੁਣ ਅੱਗੇ, ਪਰ ਆਪਣੇ ਆਪ ਦੇ ਵਿੱਚ ਸਰਵਾਈਵ ਰਹੇ ਨੇ। ਤੇ ਇੱਕ ਇਹ ਮੈਂ ਉਹ ਪਲਾਂਟ ਹੁਣ ਇਹ ਵੀ ਨਹੀਂ ਪਤਾ ਨਹੀਂ ਲੱਗ ਰਿਹਾ ਕਿ ਕਿਹੜਾ ਪਲਾਂਟ ਸੀ, ਸਾਰਾ ਹੀ ਖਤਮ ਹੋ ਚੁੱਕਾ ਹੋਇਆ। ਸੋ ਇੱਕ ਇਹ ਸੀ ਡੈਵਲਸ ਬੈਕਬੋਨ, ਬਿਲਕੁਲ ਖਤਮ। ਇਹ ਵੀ ਅੱਗੇ ਇੱਕ ਪਲਾਂਟ ਸੀ, can the he plant ਸੀ, ਇਹ ਵੀ ਬਿਲਕੁਲ ਖਤਮ ਹੋ ਚੁੱਕਾ ਹੈ। ਡਿਫਨ ਬਾਕੀਆ, ਆਹ ਦੇਖੋ ਕੀ ਹਾਲ ਹੋ ਗਿਆ ਡਿਫਨ ਬਾਕੀਆ ਦਾ ਵੀ, ਸਾਰੇ ਖਰਾਬ ਡਿਫਨ ਬਾਕੀਆ ਵੀ। ਇੱਧਰ ਕੁਝ ਪਲਾਂਟ ਜਿਹੜੇ ਹੈਗੇ ਸੀ ਇਹਦੇ ਜਿਹੜੇ ਬਸ਼ਮ ਇਹ ਹੈਗਾ ਸੀ, ਇਹ ਪਤਾ ਨਹੀਂ ਇਹ ਪਲਾਂਟ ਫਲਾਵਰਿੰਗ ਵਾਲੇ ਪਲਾਂਟ ਹੀ ਹੈ, ਇਹਨਾਂ ਨੂੰ ਇੱਧਰ ਲਿਆ ਕੇ ਥੋੜਾ ਜਿਹਾ ਸੇਵ ਕੀਤਾ ਕਿ ਅੱਗੋਂ ਵਾਸਤੇ ਰੱਖ ਲੈਂਦੇ ਆ। ਗੁਲਦੌਦੀ, ਸੌਰੀ ਇਹ ਗੁਲਦੌਦੀ ਹੈ, ਗੁਲਦੌਦੀ ਦੇ ਪਲਾਂਟ ਹੈ। ਅੰਬਰੇਲਾ ਪਾਮ, ਸਾਰਾ ਹੀ ਖਤਮ ਹੋ ਚੁੱਕਾ ਹੋਇਆ। ਇਹਨੂੰ ਹੁਣ ਉੱਪਰੋਂ ਕਟਾਈ ਕਰ ਦਾਂਗੇ, ਫਿਰ ਦੇਖਦੇ ਥੱਲੇ ਨਵੇਂ ਅੱਗੋਂ ਗਰੋਥ ਹੁੰਦੀ ਕਿ ਨਹੀਂ ਹੁੰਦੀ। ਸਨੇਕ ਪਲਾਂਟ ਬਚ ਚੁੱਕਾ ਹੋਇਆ, ਫਰਨ ਬਚ ਚੁੱਕੀ ਹੋਈ ਹੈ ਤੇ ਇਹ ਜਿਹੜਾ ਫੈਨ ਪਾਮ ਹੈ। ਸੋ ਇਹਨਾਂ ਵਿੱਚੋਂ ਕੁਝ ਜਿਹੜੇ ਨੇ ਉਹ ਬਚ ਚੁੱਕੇ ਹੋਏ ਨੇ, ਕੁਝ ਬੂਟਿਆਂ ਦੀ ਪਹਿਚਾਣ ਵੀ ਖਤਮ ਹੋ ਚੁੱਕੀ ਹੈ ਕਿ ਇੱਥੇ ਹੁਣ ਇਸ ਵੇਲੇ ਕਿਹੜਾ ਬੂਟਾ ਲੱਗਾ ਹੋਇਆ ਸੀ। ਬੂਟੇ ਦੇ ਸਾਰੇ ਦੇ ਸਾਰੇ ਲੀਫ ਜਿਹੜੇ ਨੇ ਮੁੜ ਚੁੱਕੇ ਹੋਏ ਨੇ, ਕੁਝ ਤਾਂ ਖਤਮ ਹੀ ਹੋ ਚੁੱਕੇ ਨੇ। ਇਹਨਾਂ ਨੂੰ ਹੁਣ ਇੱਕ ਵਾਰੀ ਧੁੱਪ ਲਗਵਾਵਾਂਗਾ, ਜਿਹਦੇ ਨਾਲ ਥੋੜ੍ਹੀ ਜਿਹੀ ਮਿੱਟੀ ਜਿਹੜੀ ਹੈ ਇਹ ਪੋਰਸ ਹੋ ਜਾਏਗੀ ਜਾਂ ਥੋੜ੍ਹਾ ਜਿਹਾ ਏਅਰੇਸ਼ਨ ਸਿਸਟਮ ਬਣ ਜਾਏਗਾ। ਜੇ ਨਵੇਂ ਲਵਾਉਣ ਦੀ ਲੋੜ ਪਈ ਤੇ ਫਿਰ ਇਹਨਾਂ ਵਿੱਚ ਨਵੇਂ ਦੁਬਾਰਾ ਤੋਂ ਇਹਨਾਂ ਦੇ ਵਿੱਚ ਬੂਟੇ ਹੁਣ ਮੈਂ ਲਗਾਵਾਂਗਾ। ਤੇ ਇਹ ਸੀ ਮੇਰੇ ਜਿਹੜੇ ਪਰਮਾਨੈਂਟ plants ਹੈਗੇ ਸੀ, ਇਹ ਉਹਨਾਂ ਦਾ ਹਾਲ ਬੇਹਾਲ ਜੋ ਹੋਇਆ ਪਿਆ, ਇਹ ਤੁਹਾਡੇ ਨਾਲ ਮੈਂ ਅੱਜ ਸ਼ੇਅਰ ਕੀਤਾ ਇਸ ਵੀਡੀਓ ਦੇ ਅੰਦਰ। ਸੋ ਮੈਨੂੰ ਲੱਗਦਾ ਕਿ ਜਿਹੜੇ ਇਸ ਸਾਈਡ ਵਾਲੇ ਪਾਸੇ ਦੇ ਜਿਹੜੇ ਪੌਦੇ ਗਾਰਡਨਰ ਨੇ, ਮਤਲਬ ਇਕੱਲੇ ਸਾਡੇ ਹੀ ਨਹੀਂ ਇਹ plants ਨੂੰ ਇੱਦਾਂ ਹੋਇਆ, ਨਰਸਰੀ ਦੇ ਉੱਤੇ ਵੀ ਬਹੁਤ ਸਾਰੇ ਐਸੇ ਪਰਸਨ ਜਿਨ੍ਹਾਂ ਨਾਲ ਮੈਂ ਗੱਲ ਕੀਤੀ ਤੇ ਉਹ ਵੀ ਕਹਿ ਰਹੇ ਨੇ ਕਿ ਸਾਡੇ ਸਾਰੇ ਦੇ ਸਾਰੇ ਜਿਹੜੇ plants ਨੇ ਉਹ ਬਹੁਤ ਜ਼ਿਆਦਾ ਨੁਕਸਾਨ ਵਿੱਚ ਆ ਚੁੱਕੇ ਹੋਏ ਨੇ। ਚਾਹੇ ਅਸੀਂ ਉਹਨਾਂ ਨੂੰ ਗ੍ਰੀਨ ਹਾਊਸ ਵਿੱਚ ਵੀ ਰੱਖਿਆ ਹੋਇਆ ਸੀ, ਪਰ ਉਹ ਆਪਣੇ ਸਾਰੇ ਦੇ ਸਾਰੇ ਲੀਵ ਸ਼ੈੱਡ ਹੋ ਚੁੱਕੇ ਹੋਏ ਨੇ ਉਹਨਾਂ ਦੇ, ਬਹੁਤ ਸਾਰੇ ਤਾਂ ਮਰ ਚੁੱਕੇ ਨੇ ਤੇ ਹੁਣ ਉਹਨਾਂ ਦੇ ਵੀ ਨਵੇਂ ਹੀ ਆਰਡਰ ਜਿਹੜੇ ਨੇ ਪਲੇਸ ਕੀਤੇ ਹੋਏ ਨੇ। ਸੋ ਉਸੇ ਤਰੀਕੇ ਨਾਲ ਸਾਨੂੰ ਵੀ ਇੱਥੇ ਹੁਣ ਨਵੇਂ ਹੀ ਬੂਟੇ ਲਿਆ ਕੇ ਲਾਉਣੇ ਪੈਣਗੇ। ਨੋ ਡਾਊਟ ਅੱਗੇ ਗਰਮੀ ਵੀ ਬਹੁਤ ਹੀ ਜ਼ਿਆਦਾ ਪੈਂਦੀ ਹੈ, ਸਰਦੀ ਤੇ ਜਿੱਥੇ ਪਈ ਬਹੁਤ ਹੈ, ਗਰਮੀ ਵੀ ਬਹੁਤ ਜ਼ਿਆਦਾ ਹੁੰਦੀ ਹੈ। ਸੋ ਕੋਈ ਗੱਲ ਨਹੀਂ, ਇਹ ਇਸੇ ਤਰੀਕੇ ਨਾਲ ਚੱਲਦਾ ਰਹਿੰਦਾ। ਕਿਸੇ ਵੇਲੇ ਬੂਟਿਆਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਸਮੇਂ ਦੇ ਨਾਲ ਹੀ ਸਾਨੂੰ ਸਿੱਖਣੀ ਪੈਂਦੀ ਹੈ ਤੇ ਕੋਈ ਗੱਲ ਨਹੀਂ, ਇਹ ਚੱਲਦਾ ਰਹਿੰਦਾ। ਸੋ I hope ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਜੇਕਰ ਕੋਈ ਕਮੈਂਟ ਹੈ, ਤੁਹਾਡੀ ਜਿਹੜੀ ਰਾਏ ਹੈ ਉਹ ਇਸ ਵਿੱਚ ਜ਼ਰੂਰ ਮੇਰੇ ਨਾਲ ਸ਼ੇਅਰ ਕਰਿਓ। ਜੇਕਰ ਤੁਹਾਡੇ ਵੀ plants ਕੋਈ ਖਰਾਬ ਹੋਏ ਨੇ ਤਾਂ ਜ਼ਰੂਰ ਉਹਨਾਂ ਨੂੰ ਵੀ ਇਸ ਵਿੱਚ ਜ਼ਰੂਰ ਮੈਨੂੰ ਕਮੈਂਟ ਬਾਕਸ ਵਿੱਚ ਦਿਖਾਇਓ। ਹੋ ਸਕਦਾ ਕਿ ਮੇਰੇ ਜੋ plants ਜਿਹੜੇ ਕੁਝ ਬਚ ਚੁੱਕੇ ਨੇ ਉਹਨਾਂ ਦੇ ਜੋ ਕਹਿ ਸਕਦੇ ਕਿ ਬਚਾਵ ਜੋ ਮੈਂ ਕੀਤੇ ਨੇ ਉਹ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਲਾਂਗਾ। ਸੋ ਮਿਲਦੇ ਹਾਂ ਨੈਕਸਟ ਵੀਡੀਓ 'ਚ ਕਿਸੇ ਹੋਰ ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ, thank you.